ਇਰਾਕ ਚੋਂ ਵਾਪਸ ਪਰਤੀ ਕੁੜੀ ਨੇ ਸੁਣਾਈ ਲੂ ਕੰਡੇ ਖੜੇ ਕਰਨ ਵਾਲੀ ਹੱਡਬੀਤੀ।
ਮਤਲਬ ਮੇਰੇ ਏਜੰਟ ਨੇ ਬੁਲਾਇਆ ਸੀਗਾ ਇੱਧਰੋਂ, ਤਾਂ ਮੈਨੂੰ ਵੀਜ਼ਾ ਉਹਨਾਂ ਨੇ ਸਿਲਾਈ ਦੇ ਕੰਮ ਦਾ ਦਿੱਤਾ। ਜਦੋਂ ਉੱਧਰ ਜਾ ਕੇ ਮੈਨੂੰ ਪਤਾ ਲੱਗਿਆ ਤੇ ਘਰ ਦੇ ਕੰਮ ਦਾ ਨਹੀਂ।
ਪੀੜਤ ਲੜਕੀ ਦਾ ਕਹਿਣਾ, ਡੰਡਾ ਟੁੱਟਣ ਤੱਕ ਕੀਤੀ ਜਾਂਦੀ ਸੀ ਕੁੱਟਮਾਰ।
ਉੱਥੇ ਬਸ ਜਾਣੀ ਜ਼ਿਆਦਾ ਤੋਂ ਜ਼ਿਆਦਾ ਟੌਰਚਰ ਕਰਦੇ ਆ। ਬਸ ਟੌਰਚਰ ਇੱਦਾਂ ਵਾ ਵੀ ਜੇ ਕਿਸੇ ਮਤਲਬ ਫੈਮਿਲੀ ਤੋਂ ਇਹਨਾਂ ਨੇ $5000 ਲਿਆ ਵਾ ਤੇ ਉੱਥੇ ਕੰਮ ਜਿਹੜਾ ਇਹਨਾਂ ਨੇ ਕਹਿ ਤਾ ਉਹ ਕਰਨਾ ਹੀ ਪੈਣਾ ਵਾ।
ਦਿਨ ਵਿੱਚ ਸਿਰਫ ਇੱਕ ਵਕਤ ਦਿੰਦੇ ਸੀ ਖਾਣਾ।
ਇਹ ਧੱਕਾਬਾਜ਼ੀ ਕਰਨ ਲੱਗ ਗਈ। ਉੱਥੇ ਹੋਰਾਂ ਕੁੜੀਆਂ ਨਾਲ ਵੀ ਬਹੁਤ ਧੱਕਾਬਾਜ਼ੀ ਹੁੰਦੀ ਸੀ। ਕੰਪਨੀ 'ਚ ਬਿਠਾਈ ਰੱਖਦੇ ਸੀਗੇ ਕਿੰਨੇ ਕਿੰਨੇ ਦਿਨ, ਖਾਣਾ ਵੀ ਇੱਕ ਟਾਈਮ ਨਹੀਂ ਦਿੰਦੇ ਸੀਗੇ। ਹੁਣ ਵੀ ਕੁੜੀਆਂ ਉੱਥੇ ਬਹੁਤ, ਘੱਟੋ ਘੱਟ 20-25 ਕੁੜੀਆਂ ਨੇ ਉੱਥੇ, ਉਹ ਵੀ ਕਹਿੰਦੀਆਂ ਨੇ ਵੀ ਅਸੀਂ ਵੀ ਵਾਪਸ ਆਉਣਾ ਚਾਹੁੰਦੀਆਂ ਵਾ। ਇਹਨਾਂ ਨੇ ਫਸਾਇਆ ਹੀ ਇਸ ਤਰੀਕੇ ਨਾਲ ਆ ਵੀ ਕੁੜੀਆਂ ਨੂੰ ਫੋਨ ਤੱਕ ਨਹੀਂ ਦਿੱਤਾ ਜਾਂਦਾ ਉੱਥੇ ਯੂਜ਼ ਕਰਨ ਦਾ।
2 ਮਹੀਨੇ ਤੱਕ ਡਿਪਰੈਸ਼ਨ 'ਚ ਰਹਿ ਚੁੱਕੀ ਹੈ ਪੀੜਤ ਲੜਕੀ।
ਕੰਪਨੀ ਦੇ ਵਿੱਚ ਇਹ ਪੈਸੇ ਲੈ ਲੈਂਦੇ ਆ, ਕੋਈ ਵੀ ਫੈਮਿਲੀ ਲੈਣ ਆਉਂਦੀ ਆ ਉੱਥੇ ਪੈਸੇ ਲੈਂਦੇ ਆ, ਫਿਰ ਵੀ ਸਾਨੂੰ ਕਹਿਣਗੇ ਵੀ ਤੁਹਾਨੂੰ ਉੱਥੇ ਵੇਚ ਦਿੱਤਾ ਗਿਆ, 2 ਸਾਲ ਲਈ ਕੰਮ ਕਰਨਾ ਹੀ ਪੈਣਾ ਤੁਹਾਨੂੰ, ਨਹੀਂ ਕਰੋਗੇ ਤੁਸੀਂ ਉਹਨਾਂ ਦੇ ਪੈਸੇ ਭਰੋਗੇ ਫੇਰ ਵਾਪਸ ਦੇਣਗੇ ਤੁਹਾਡਾ ਪਾਸਪੋਰਟ।
ਹੁਣ ਆ ਕੇ ਲੋਕਾਂ ਨੂੰ ਕਹਿੰਦੀ, ਭਾਈ ਪੰਜਾਬ 'ਚ ਰਹਿ ਕੇ ਕਰ ਲਵੋ ਕੰਮ, ਨਾ ਜਾਵੋ ਬਾਹਰ।
ਮੈਂ ਤਾਂ ਇਹੀ ਕਹਿੰਦੀ ਹਾਂ ਵੀ ਜੋ ਵੀ ਕਰਨਾ ਆਪਣੇ ਪੰਜਾਬ 'ਚ ਰਹਿ ਕੇ ਕਰੋ, ਉੱਧਰ ਬਾਹਰ ਜਾਣ 'ਚ ਤਾਂ ਕੋਈ ਫਾਇਦਾ ਨਹੀਂ ਹੈਗਾ।
MP ਸੰਤ ਸੀਚੇਵਾਲ ਦੇ ਯਤਨਾਂ ਸਦਕਾ ਵਤਨ ਹੋਈ ਵਾਪਸੀ।
ਜਿਹੜੀਆਂ ਖਾਸ ਕਰਕੇ ਅਰਬ ਮੁਲਕਾਂ 'ਚ ਲੜਕੀਆਂ ਜਾਂਦੀਆਂ, ਇਹਨਾਂ ਦੇ ਬਾਰੇ ਅਸੀਂ ਕਹਿ ਚੁੱਕੇ ਹਾਂ ਕਿ ਇੱਥੇ ਨਾ ਲੜਕੀਆਂ ਨੂੰ ਭੇਜੋ, ਪਰ ਫਿਰ ਵੀ ਜਿਹੜੇ ਏਜੰਟ ਆ ਉਹ ਪਿੰਡਾਂ ਦੇ ਵਿੱਚ ਫਿਰ ਕੇ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਨੂੰ ਉੱਧਰ ਲੈ ਜਾਂਦੇ ਆ, ਫਿਰ ਉੱਥੇ ਜਾ ਕੇ ਤੰਗ ਕਰਦੇ ਆ, ਉਹਨਾਂ ਦਾ ਸ਼ੋਸ਼ਣ ਕਰਦੇ ਆ, ਕਈ ਤਰ੍ਹਾਂ ਦੇ ਉਹਨਾਂ ਨੂੰ ਤਸੀਹੇ ਦਿੰਦੇ ਆ।
ਟਰੈਵਲ ਏਜੰਟ ਤੇ ਉਸਦੀ ਘਰਵਾਲੀ ਦੀ ਸ਼ਹਿ ਤੇ ਕੀਤੀ ਜਾਂਦੀ ਸੀ ਕੁੱਟਮਾਰ।
ਲੁਧਿਆਣੇ ਮੈਂ ਕੰਮ ਕਰਦੀ ਸੀਗੀ ਅਤੇ ਉੱਥੇ ਕੁੜੀਆਂ ਸੀਗੀਆਂ ਅਤੇ ਉਹਨਾਂ ਨੇ ਮੈਨੂੰ ਦੱਸ ਪਾਈ ਸੀਗੀ ਇਸ ਏਜੰਟ ਬਾਰੇ। ਚਲੋ ਉਹਨਾਂ ਨੇ ਮੈਨੂੰ ਇਹਨਾਂ ਨਾਲ ਰਲਾਇਆ, ਉਹਨਾਂ ਦਾ ਵੀਜ਼ਾ ਮਗਰੋਂ ਆਇਆ, ਜਾਣੀ ਉਹ ਗਈਆਂ ਨਹੀਂ, ਮੈਨੂੰ ਉਹਨਾਂ ਨੇ ਭੇਜਤਾ। ਇਹ ਮੈਨੂੰ ਉੱਥੇ ਵੀ ਧਮਕੀਆਂ ਦਿੰਦੇ ਰਹੇ ਆ, ਕਹਿੰਦੇ ਵੀ ਜੇ ਤੂੰ ਨਾ ਆਈ ਇੱਥੇ, ਨਾ ਆਈ ਤੇਰਾ ਪਾਸਪੋਰਟ ਬੈਨ ਕਰਾ ਦਾਂਗੇ, ਮੈਂ ਐਂ ਕਰ ਦੂੰ, ਮੈਂ ਜਿਉਂ ਕਰ ਦੂੰ, ਬੜਾ ਕੁਛ। ਇਹਦੀ ਮਤਲਬ ਵਾਈਫ ਵੀ ਮੈਨੂੰ ਫੋਨ ਕਰਕੇ ਧਮਕੀਆਂ ਦਿੰਦੀ ਰਹੀ ਆ।
ਮੋਟਾ ਪੈਸਾ ਕਮਾਉਣ ਦੇ ਲਈ ਕਈ ਟਰੈਵਲ ਏਜੰਟ ਅਜਿਹੀਆਂ ਕੁੜੀਆਂ ਨੂੰ ਬਣਾਉਂਦੇ ਨੇ ਠੱਗੀ ਦਾ ਸ਼ਿਕਾਰ।
ਇੰਨੀ ਇਹਦੀ ਹਾਲਤ ਮਾੜੀ ਸੀ ਕਿ ਇਹ ਬੋਲ ਵੀ ਨਹੀਂ ਸਕਦੀ ਸੀ, ਇੰਨਾ ਇਹਦੇ ਨਾਲ ਧੱਕਾ ਹੋਇਆ। ਸੋ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕੋਈ ਵੀ ਏਜੰਟ ਹੋਵੇ, ਹੁਣ ਇੱਥੇ ਮੁੰਡਿਆਂ ਨੂੰ ਵੀ ਕਈ ਬਾਹਰ ਭੇਜੀ ਜਾਂਦੇ, ਕਹਿੰਦੇ ਤੁਹਾਡੇ ਕੋਲ ਪੈਸਾ ਕੋਈ ਨਹੀਂ ਲੈਣਾ। ਉਧਰ ਹੁਣ 40-40 ਲੱਖ ਉਹਨਾਂ ਨੂੰ ਟੌਰਚਰ ਕਰਦੇ ਆ, ਕਹਿੰਦੇ ਪੈਸੇ ਭੇਜੋ ਫਿਰ ਅਸੀਂ ਇਹਨਾਂ ਨੂੰ ਛੱਡਾਂਗੇ। ਅਸੀਂ ਕਹਿੰਦੇ ਕਿ ਇਹੋ ਜਿਹੇ ਜਿਹੜੇ ਕਹਿੰਦੇ ਆ ਫ੍ਰੀ 'ਚ ਅਸੀਂ ਲੈ ਜਾਂਗੇ ਜਾਂ ਆਹ ਕਰ ਦਾਂਗੇ, ਇਹੋ ਜਿਹੇ ਏਜੰਟਾਂ ਤੋਂ ਬਚੋ, ਚਾਹੇ ਲੜਕਾ ਹੋਵੇ ਚਾਹੇ ਲੜਕੀ।
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਇੱਥੇ ਕੰਮ ਨਹੀਂ ਕਰਨਾ, ਮੈਂ ਵਾਪਸ ਇੰਡੀਆ ਜਾਣਾ ਵਾ, ਵੀ ਮੇਰਾ ਸਾਲ ਦਾ ਕੰਟਰੈਕਟ ਰਹਿੰਦਾ ਵਾ, ਵੀ ਜਿੰਨੇ ਪੈਸੇ ਹੋਣਗੇ ਮੈਂ ਭਰ ਦੂੰਗੀ, ਵੀ ਮੈਨੂੰ ਵਾਪਸ ਭੇਜ ਦਿਓ। ਨਾ ਤਾਂ ਉਹਨਾਂ ਨੇ ਮੇਰਾ ਪਾਸਪੋਰਟ ਮੈਨੂੰ ਸ਼ੋਅ ਕਰਾਇਆ ਸਾਲ ਵਿੱਚ ਦੀ, ਅਤੇ ਨਾ ਹੀ ਮੈਨੂੰ ਉਹਨਾਂ ਨੇ ਵੀ ਮੇਰਾ ਇਕਾਮਾ ਬਣਵਾਇਆ। ID ਵੀ ਨਹੀਂ ਬਣਵਾਈ ਸੀਗੀ, ਬਿਨਾਂ ID ਤੋਂ ਮੈਂ ਕੰਮ ਕਰ ਰਹੀ ਸੀ ਉੱਥੇ।
ਵੈਸੇ ਤਾਂ ਸਿੱਧਾ ਜਿਹੜਾ ਇਰਾਕ ਦੇ ਵਿੱਚ ਲੜਕੀਆਂ ਜਾ ਹੀ ਨਹੀਂ ਸਕਦੀਆਂ, ਤੇ ਪਹਿਲਾਂ ਇਹ ਦੁਬਈ ਲਿਜਾਂਦੇ ਆ, ਦੁਬਈ ਤੋਂ ਜਿਹੜਾ ਹੈਗਾ ਫਿਰ ਇਰਾਕ 'ਚ ਲੈ ਕੇ ਜਾਂਦੇ ਆ। ਸੋ ਅੱਗੇ ਵੀ ਉੱਥੋਂ ਇੱਕ ਲੜਕੀ ਵਾਪਸ ਮੰਗਵਾਈ ਸੀ, ਬੜਾ ਉਹਨੂੰ ਵੀ ਤੰਗ ਸੀ। ਇਹਨਾਂ ਦੀ ਵੀਡੀਓ ਜਿਹੜੀ ਹੈਗੀ ਆ ਆਪਣੇ ਫੇਸਬੁੱਕ ਤੇ ਆਈ ਸੀ, ਤੇ ਫਿਰ ਇਹਨਾਂ ਨੇ ਸੰਪਰਕ ਕੀਤਾ ਪਰਿਵਾਰ ਨੇ। ਸੋ ਗੁਰੂ ਨੇ ਕਿਰਪਾ ਕੀਤੀ ਆ, ਬਹੁਤ ਇਹਦੇ ਕਸ਼ਟ ਦੇ ਵਿੱਚੋਂ ਨਿਕਲੀ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਖਾੜੀ ਦੇਸ਼ਾਂ ਦੇ ਵਿੱਚ ਲੜਕੀਆਂ ਦੇ ਹੋ ਰਹੇ ਸ਼ੋਸ਼ਣ ਦਾ ਸਿਲਸਿਲਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਜੀ ਹਾਂ, ਤੁਹਾਨੂੰ ਦੱਸ ਦਈਏ, ਅਕਸਰ ਹੀ ਖਬਰਾਂ ਆਉਂਦੀਆਂ ਰਹਿੰਦੀਆਂ ਨੇ ਕਿ ਬਾਹਰਲੇ ਮੁਲਕਾਂ ਵਿੱਚ ਲੜਕੀਆਂ ਜਾਂਦੀਆਂ ਨੇ ਅਤੇ ਉਹਨਾਂ ਦੇ ਨਾਲ ਜਿਨਸੀ ਸ਼ੋਸ਼ਣ ਕੀਤਾ ਜਾਂਦਾ ਹੈ, ਉਹਨਾਂ ਤੇ ਤਸ਼ੱਦਦ ਢਾਇਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਕਈ ਟਰੈਵਲ ਏਜੰਟ ਜਿਹੜੇ ਨੇ ਇਹਨਾਂ ਗਰੀਬ ਲੜਕੀਆਂ ਨੂੰ ਆਪਣੇ ਚੁੰਗਲ ਦੇ ਵਿੱਚ ਫਸਾਉਂਦੇ ਨੇ ਅਤੇ ਬਾਹਰਲੇ ਮੁਲਕ ਜਾ ਕੇ ਇਹਨਾਂ ਲੜਕੀਆਂ ਦੇ ਨਾਲ ਅਜਿਹਾ ਵਰਤਾਵ ਕਰਾਉਂਦੇ ਨੇ। ਉਹਨਾਂ ਦੀ ਸ਼ਹਿ ਤੇ ਅਜਿਹੀਆਂ ਲੜਕੀਆਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਉਹਨਾਂ ਦੇ ਉੱਪਰ ਤਸ਼ੱਦਦ ਢਾਇਆ ਜਾਂਦਾ ਹੈ। ਜੀ ਹਾਂ, ਇਸ ਦੇ ਖੁਲਾਸੇ ਜਿਹੜੇ ਨੇ ਇਰਾਕ ਤੋਂ ਵਾਪਸ ਪਰਤੀ ਲੜਕੀ ਦੇ ਵੱਲੋਂ ਕੀਤੇ ਗਏ ਨੇ। ਉਸ ਦਾ ਕਹਿਣਾ ਹੈ ਕਿ ਉੱਥੇ ਇੱਕ ਟਾਈਮ ਦੀ ਰੋਟੀ ਮਿਲਦੀ ਸੀ ਅਤੇ ਜਦੋਂ ਤੱਕ ਡੰਡਾ ਨਹੀਂ ਸੀ ਟੁੱਟਦਾ ਉਦੋਂ ਤੱਕ ਜਿਹੜੀ ਹੈ ਕੁੱਟਮਾਰ ਕੀਤੀ ਜਾਂਦੀ ਸੀ। ਹੁਣ ਲੜਕੀ ਉਹ ਆ ਕੇ ਪੰਜਾਬ ਦੇ ਲੋਕਾਂ ਨੂੰ ਇਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਭਾਈ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰ ਲਓ, ਬਾਹਰਲੇ ਮੁਲਕ ਨਾ ਜਾਵੋ ਤੇ ਅਜਿਹੇ ਏਜੰਟਾਂ ਦੇ ਚੁੰਗਲ ਦੇ ਵਿੱਚ ਨਾ ਫਸੋ ਜਿਹੜੇ ਕਿ ਮੋਟਾ ਪੈਸਾ ਕਮਾਉਣ ਦੇ ਲਈ ਲੜਕੀਆਂ ਅਤੇ ਵਿਦੇਸ਼ ਜਾਣ ਵਾਲੇ ਹੋਰ ਚਾਹਵਾਨਾਂ ਨੂੰ ਆਪਣੇ ਚੁੰਗਲ ਦੇ ਵਿੱਚ ਫਸਾਉਂਦੇ ਨੇ। ਤੇ ਇਸ ਲੜਕੀ ਦੀ ਵਤਨ ਵਾਪਸੀ ਹੋਈ ਹੈ ਸੰਤ ਸੀਚੇਵਾਲ ਦੇ ਯਤਨਾਂ ਸਦਕਾ। ਜੀ ਹਾਂ, ਇਸ ਲੜਕੀ ਦੇ ਵੱਲੋਂ ਲੂ ਕੰਡੇ ਖੜੇ ਕਰਨ ਵਾਲੀ ਹੱਡਬੀਤੀ ਸੁਣਾਈ ਗਈ ਹੈ। ਇਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉੱਥੇ ਤਸ਼ੱਦਦ ਢਾਇਆ ਜਾਂਦਾ ਹੈ, ਇੱਕ ਵਕਤ ਦੀ ਰੋਟੀ ਦਿੱਤੀ ਜਾਂਦੀ ਸੀ ਅਤੇ ਜਦੋਂ ਤੱਕ ਡੰਡਾ ਨਹੀਂ ਸੀ ਟੁੱਟਦਾ ਉਦੋਂ ਤੱਕ ਜਿਹੜੀ ਹੈ ਕੁੱਟਮਾਰ ਕੀਤੀ ਜਾਂਦੀ ਸੀ। ਇਸ ਦੇ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਕਿ ਮੈਂ 2 ਮਹੀਨੇ ਜਿਹੜਾ ਹੈ ਡਿਪਰੈਸ਼ਨ ਦੇ ਵਿੱਚ ਰਹੀ ਹਾਂ, ਮੈਂ ਇਸ ਦਾ ਸਦਮਾ ਜਿਹੜਾ ਹੈ ਨਹੀਂ ਝੱਲ ਪਾਈ। ਵਤਨ ਵਾਪਸੀ ਕਰ ਚੁੱਕੀ ਲੜਕੀ ਦੇ ਵੱਲੋਂ MP ਸੰਤ ਸੀਚੇਵਾਲ ਦਾ ਧੰਨਵਾਦ ਕੀਤਾ ਜਾ ਰਿਹਾ ਹੈ, ਜਿਨ੍ਹਾਂ ਦੇ ਸਦਕਾ ਇਸ ਦੀ ਵਤਨ ਵਾਪਸੀ ਹੋਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਆਪਣੇ ਪੰਜਾਬ ਦੇ ਮੁੰਡੇ ਕੁੜੀਆਂ ਜਿਹੜੇ ਨੇ ਆਪਣਾ ਚੰਗਾ ਭਵਿੱਖ ਬਣਾਉਣ ਦੇ ਲਈ ਬਾਹਰਲੇ ਮੁਲਕ ਜਾਂਦੇ ਨੇ, ਪਰ ਕਈ ਠੱਗ ਟਰੈਵਲ ਏਜੰਟ ਜਿਹੜੇ ਨੇ ਇਹਨਾਂ ਬੱਚਿਆਂ ਦੇ ਨਾਲ ਧੋਖਾਧੜੀ ਕਰ ਜਾਂਦੇ ਨੇ। ਮੋਟਾ ਪੈਸਾ ਕਮਾਉਣ ਦੇ ਲਈ ਗਰੀਬ ਘਰਾਂ ਦੇ ਮੁੰਡੇ ਕੁੜੀਆਂ ਨੂੰ ਆਪਣੇ ਚੁੰਗਲ ਦੇ ਵਿੱਚ ਫਸਾਉਂਦੇ ਨੇ ਤੇ ਉਹਨਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ ਅਤੇ ਬਾਹਰਲੇ ਮੁਲਕ ਵਿੱਚ ਲਿਜਾ ਕੇ ਉਹਨਾਂ ਤੇ ਤਸ਼ੱਦਦ ਜਿਹੜਾ ਹੈ ਢਾਇਆ ਜਾਂਦਾ। ਇਸ ਲੜਕੇ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਪੰਜਾਬ ਦੇ ਵਿੱਚ ਆ ਕੇ। ਜੀ ਹਾਂ, ਤੁਹਾਨੂੰ ਦੱਸ ਦਈਏ, ਮੋਗੇ ਜ਼ਿਲ੍ਹੇ ਦੀ ਰਹਿਣ ਵਾਲੀ ਇਸ ਪੀੜਤ ਲੜਕੀ ਨੇ ਦੱਸਿਆ ਕਿ ਜਗਰਾਉਂ ਦੇ ਟਰੈਵਲ ਏਜੰਟ ਨੇ ਪੇਂਡੂ ਇਲਾਕਿਆਂ ਦੇ ਵਿੱਚ ਆਪਣਾ ਪੂਰਾ ਨੈਟਵਰਕ ਸਥਾਪਿਤ ਕੀਤਾ ਹੋਇਆ ਹੈ, ਜਿਸ ਰਾਹੀਂ ਉਹ ਗਰੀਬ ਘਰਾਂ ਦੀਆਂ ਲੜਕੀਆਂ ਨੂੰ ਨਿਸ਼ਾਨਾ ਬਣਾ ਕੇ ਆਪਣੇ ਚੁੰਗਲ ਦੇ ਵਿੱਚ ਫਸਾ ਕੇ ਇਰਾਕ ਲਿਜਾਇਆ ਜਾ ਰਿਹਾ ਹੈ। ਪੀੜਤ ਲੜਕੀ 8 ਜਨਵਰੀ 2024 ਨੂੰ ਇਰਾਕ ਲਈ ਰਵਾਨਾ ਹੋਈ ਸੀ। ਉਸਨੇ ਦੱਸਿਆ ਕਿ ਪਹਿਲਾਂ ਉਸ ਨੂੰ ਦੁਬਈ ਲਿਜਾਇਆ ਗਿਆ, ਉੱਥੋਂ ਉਸ ਨੂੰ ਇਰਾਕ ਲੈ ਗਏ। ਟਰੈਵਲ ਏਜੰਟ ਨੇ ਕਿਹਾ ਕਿ ਇਰਾਕ 'ਚ ਸਿਲਾਈ ਦਾ ਕੰਮ ਕਰਨਾ ਪਵੇਗਾ ਤੇ ਹਫ਼ਤੇ 'ਚ ਇੱਕ ਛੁੱਟੀ ਮਿਲੇਗੀ ਤੇ ਘਰ ਗੱਲ ਕਰਨ ਲਈ ਮੋਬਾਈਲ ਫੋਨ ਦੀ ਸੁਵਿਧਾ ਹੋਵੇਗੀ। ਜੋ ਕੁਝ ਵਾਅਦਾ ਕੀਤਾ ਹੋਇਆ ਸੀ, ਪਰ ਉੱਥੇ ਸਾਰਾ ਕੁਝ ਉਲਟ ਸੀ। ਉੱਥੇ ਕੋਈ ਛੁੱਟੀ ਨਹੀਂ ਦਿੱਤੀ ਜਾਂਦੀ ਸੀ ਤੇ ਨਾ ਹੀ ਘਰ ਗੱਲ ਕਰਨ ਲਈ ਮੋਬਾਈਲ ਦਿੱਤਾ ਜਾਂਦਾ ਸੀ। ਉਸਨੇ 3 ਮਹੀਨੇ ਕੋਈ ਕੰਮ ਨਹੀਂ ਕੀਤਾ ਸੀ, ਕਿਉਂਕਿ ਉਸ ਨੂੰ ਸਿਲਾਈ ਦੇ ਕੰਮ ਕਰਨ ਦੀ ਬਜਾਏ ਕਿਸੇ ਦੇ ਘਰ ਘਰੇਲੂ ਕੰਮ ਕਰਨ ਲਈ ਮਜਬੂਰ ਕੀਤਾ ਗਿਆ। ਪੀੜਤ ਲੜਕੀ ਨੇ ਦੱਸਿਆ ਕਿ ਘਰੇਲੂ ਕੰਮ ਕਰਨ 'ਚ ਕੋਈ ਵੀ ਪਰੇਸ਼ਾਨੀ ਨਹੀਂ ਸੀ। ਇੱਕ ਘਰ ਦੇ ਵਿੱਚ ਉਸਨੇ 10 ਮਹੀਨੇ ਕੰਮ ਕੀਤਾ ਸੀ। ਜਦੋਂ ਉਹ ਇੱਕ ਘਰ ਕੰਮ ਕਰਨ ਗਈ ਤਾਂ ਕੁਝ ਸਮੇਂ ਬਾਅਦ ਮਾਲਕ ਨੇ ਉਸ ਤੇ ਮਾੜੀ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ ਸੀ। ਇੱਕ ਦਿਨ ਉਹ ਇਤਰਾਜ਼ਯੋਗ ਹਾਲਤ ਦੇ ਵਿੱਚ ਉਸਦੇ ਕਮਰੇ ਵਿੱਚ ਦਾਖਲ ਹੋਇਆ ਤੇ ਉਸ ਨਾਲ ਦੁਰਵਿਵਹਾਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਇਹ ਵੀਡੀਓ ਬਣਾ ਲਈ ਸੀ। ਇਸ ਦੀ ਇਰਾਕ police ਨੂੰ ਸ਼ਿਕਾਇਤ ਵੀ ਕੀਤੀ, ਪਰ ਉਸ ਤੋਂ ਬਾਅਦ ਹੀ ਟਰੈਵਲ ਏਜੰਟ ਤੇ ਉਸ ਦੀ ਘਰਵਾਲੀ ਦੀ ਸ਼ਹਿ ਤੇ ਉਸ ਦੀ ਕੁੱਟਮਾਰ ਹੋਣ ਲੱਗ ਪਈ ਸੀ। ਇੱਕ ਦਿਨ ਤਾਂ ਉਸ ਦੀ ਕੁੱਟਮਾਰ ਉਦੋਂ ਤੱਕ ਹੁੰਦੀ ਰਹੀ ਜਿੰਨਾ ਚਿਰ ਕੁੱਟਮਾਰ ਲਈ ਵਰਤਿਆ ਜਾਣ ਵਾਲਾ ਡੰਡਾ ਟੁੱਟਿਆ ਨਹੀਂ। ਪੀੜਤ ਨੇ ਦੱਸਿਆ ਕਿ ਇਸ ਸਭ ਦਾ ਉਸਦੇ ਮਨ ਤੇ ਡੂੰਘਾ ਅਸਰ ਪਿਆ ਅਤੇ ਉਹ 2 ਮਹੀਨੇ ਡਿਪਰੈਸ਼ਨ ਦੇ ਵਿੱਚ ਰਹਿ ਚੁੱਕੀ ਹੈ। ਪੀੜਤ ਲੜਕੀ ਨੇ ਦੱਸਿਆ ਕਿ ਉਸਨੇ 10 ਅਗਸਤ 2025 ਨੂੰ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਨਾਲ ਸੰਪਰਕ ਕੀਤਾ ਸੀ। ਉਸਨੇ ਬਿਨਾਂ ਦੇਰ ਕੀਤਿਆਂ ਉਸਦੇ ਕੇਸ ਅੱਗੇ ਤੋਰਿਆ ਅਤੇ ਉਹ 28 ਸਤੰਬਰ ਨੂੰ ਵਾਪਸ ਆਪਣੇ ਘਰ ਆ ਗਈ। ਇਰਾਕ 'ਚ ਚੱਲੀ ਪੀੜਾ ਦਾ ਉਸ ਤੇ ਇੰਨਾ ਜ਼ਿਆਦਾ ਅਸਰ ਸੀ ਕਿ ਪੂਰਾ ਮਹੀਨਾ ਜਿਹੜਾ ਸਦਮੇ ਦੇ ਵਿੱਚ ਰਹੀ। ਜੀ ਹਾਂ, ਅੰਤ ਵਿੱਚ ਤੁਹਾਨੂੰ ਇਹੀ ਕਹਿਣਾ ਚਾਹਾਂਗੇ ਕਿ ਠੱਗੀ ਮਾਰਨ ਵਾਲੇ ਟਰੈਵਲ ਏਜੰਟਾਂ ਤੋਂ ਬਚੋ। ਜੇਕਰ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ ਤਾਂ ਸਹੀ ਏਜੰਟ ਕੋਲ ਜਾਵੋ ਤੇ ਇਹਨਾਂ ਠੱਗ ਏਜੰਟਾਂ ਦੀ ਭੇਟ ਨਾ ਚੜੋ, ਤਾਂ ਜੋ ਤੁਹਾਡੇ ਨਾਲ ਵੀ ਅਜਿਹੀ ਘਟਨਾ ਨਾ ਵਾਪਰੇ ਜੋ ਇਸ ਲੜਕੀ ਦੇ ਨਾਲ ਵਾਪਰੀ ਹੈ। ਜੀ ਹਾਂ, ਇਸ ਪੂਰੇ ਮਾਮਲੇ ਤੇ ਇਸ ਪੀੜਤ ਲੜਕੀ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਮੈਂ 2024 ਚ ਗਈ ਸੀ ਇਹ ਇਰਾਕ ਵਿੱਚ ਗਈ ਸੀ। ਉੱਥੇ ਜਦੋਂ ਮੈਨੂੰ ਮਤਲਬ ਮੇਰੇ ਏਜੰਟ ਨੇ ਬੁਲਾਇਆ ਸੀਗਾ, ਇੱਧਰੋਂ ਤਾਂ ਮੈਨੂੰ ਵੀਜ਼ਾ ਉਹਨਾਂ ਨੇ ਸਿਲਾਈ ਦੇ ਕੰਮ ਦਾ ਦਿੱਤਾ। ਜਦੋਂ ਉੱਧਰ ਜਾ ਕੇ ਮੈਨੂੰ ਪਤਾ ਲੱਗਿਆ ਤੇ ਘਰ ਦੇ ਕੰਮ ਦਾ ਨਹੀਂ। ਅਤੇ ਉੱਧਰ ਫਿਰ ਮੈਂ 3 ਮਹੀਨੇ ਕੰਪਨੀ ਵਿੱਚ ਬੈਠੀ ਰਹੀ ਹਾਂ। ਮੈਂ ਕਿਹਾ ਵੀ ਮੈਂ ਵਾਪਸ ਜਾਣਾ, ਵੀ ਮੈਂ ਕੰਮ ਨਹੀਂ ਕਰਨਾ। ਜਾਂਦੀ ਨਹੀਂ ਸੀ ਮੈਂ ਵਾਪਸ, ਅਤੇ ਫੈਮਿਲੀ ਕੋਈ ਆਉਂਦੀ ਸੀ ਤਾਂ ਮੈਂ ਉਹਨਾਂ ਨੂੰ ਵਾਪਸ ਮੋੜ ਦਿੰਦੀ ਸੀ ਵੀ ਮੈਂ ਨਹੀਂ ਜਾਣਾ। ਉਸ ਤੋਂ ਬਾਅਦ 'ਚ ਚਲੋ ਇੱਕ ਫੈਮਿਲੀ ਫਿਰ ਵਧੀਆ ਆਈ ਵੀ ਇਹ ਕਹਿੰਦੇ ਵੀ ਇੱਦਾਂ ਤੈਨੂੰ ਵਾਪਸ ਤਾਂ ਜਾਣ ਨਹੀਂ ਦੇਣਾ ਜਿੰਨੀ ਦੇਰ ਕੰਟਰੈਕਟ ਪੂਰਾ ਨਹੀਂ ਹੁੰਦਾ। ਮੈਨੂੰ ਇਹਨਾਂ ਨੇ ਫੈਮਿਲੀ 'ਚ ਭੇਜਿਆ। ਉੱਥੇ ਮੈਂ 10 ਮਹੀਨੇ ਕੰਮ ਕੀਤਾ ਉਹ ਫੈਮਿਲੀ ਵਿੱਚ। ਫੈਮਿਲੀ 'ਚ 10 ਮਹੀਨੇ ਤੱਕ ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ। ਉਸ ਤੋਂ ਬਾਅਦ 'ਚ ਮੈਨੂੰ ਪ੍ਰੋਬਲਮ ਇਹ ਆਈ ਕਿਉਂਕਿ ਜਿਹੜਾ ਮੈਡਮ ਦੇ ਹਸਬੈਂਡ ਸੀਗੇ, ਉਹ ਥੋੜ੍ਹੇ ਜਿਹੇ ਹੋਰ ਲੱਗ ਗਏ ਸੀਗੇ ਨਾ ਟਾਈਮ ਪਿੱਛੋਂ ਹਰਕਤਾਂ ਜਿਹੀਆਂ ਕਰਨ 'ਤੇ, ਤਾਂ ਫਿਰ ਮੈਂ ਵਾਪਸ ਕੰਪਨੀ ਵਿੱਚ ਆਈ। ਕੰਪਨੀ 'ਚ ਵਾਪਸ ਆਈ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਇੱਥੇ ਕੰਮ ਨਹੀਂ ਕਰਨਾ, ਮੈਂ ਵਾਪਸ ਇੰਡੀਆ ਜਾਣਾ ਵਾ, ਵੀ ਮੇਰਾ ਸਾਲ ਦਾ ਕੰਟਰੈਕਟ ਰਹਿੰਦਾ ਵਾ, ਵੀ ਜਿੰਨੇ ਪੈਸੇ ਹੋਣਗੇ ਮੈਂ ਭਰ ਦੂੰਗੀ, ਵੀ ਮੈਨੂੰ ਵਾਪਸ ਭੇਜ ਦਿਓ। ਨਾ ਤਾਂ ਉਹਨਾਂ ਨੇ ਮੇਰਾ ਪਾਸਪੋਰਟ ਮੈਨੂੰ ਸ਼ੋਅ ਕਰਾਇਆ ਸਾਲ ਵਿੱਚ ਦੀ, ਅਤੇ ਨਾ ਹੀ ਮੈਨੂੰ ਉਹਨਾਂ ਨੇ ਵੀ ਮੇਰਾ ਇਕਾਮਾ ਬਣਵਾਇਆ। ID ਵੀ ਨਹੀਂ ਬਣਵਾਈ ਸੀ, ਬਿਨਾਂ ID ਤੋਂ ਮੈਂ ਕੰਮ ਕਰ ਰਹੀ ਸੀ ਉੱਥੇ। ਅਤੇ ਫਿਰ ਉਹਨਾਂ ਨੇ ਜਦੋਂ ਚਲੋ ਮੈਨੂੰ ਨਹੀਂ ਉਹਨਾਂ ਨੇ ਕੋਈ ਆਉਣ ਦਿੱਤਾ, ਫਿਰ ਮੈਨੂੰ ਇਹ ਧੱਕਾਬਾਜ਼ੀ ਕਰਨ ਲੱਗ ਗਏ। ਉੱਥੇ ਹੋਰਾਂ ਕੁੜੀਆਂ ਨਾਲ ਵੀ ਬਹੁਤ ਧੱਕਾਬਾਜ਼ੀ ਹੁੰਦੀ ਸੀ। ਕੰਪਨੀ 'ਚ ਬਿਠਾਈ ਰੱਖਦੇ ਸੀਗੇ, ਕਿੰਨੇ ਕਿੰਨੇ ਦਿਨ ਖਾਣਾ ਵੀ ਇੱਕ ਟਾਈਮ ਨਹੀਂ ਦਿੰਦੇ ਸੀਗੇ। ਹੁਣ ਵੀ ਕੁੜੀਆਂ ਉੱਥੇ ਬਹੁਤ, ਘੱਟੋ ਘੱਟ 20-25 ਕੁੜੀਆਂ ਨੇ ਉੱਥੇ, ਉਹ ਵੀ ਕਹਿੰਦੀਆਂ ਨੇ ਵੀ ਅਸੀਂ ਵੀ ਵਾਪਸ ਆਉਣਾ ਚਾਹੁੰਦੀਆਂ ਵਾ। ਇਹਨਾਂ ਨੇ ਫਸਾਇਆ ਹੀ ਇਸ ਤਰੀਕੇ ਨਾਲ ਆ ਵੀ ਕੁੜੀਆਂ ਨੂੰ ਫੋਨ ਤੱਕ ਨਹੀਂ ਦਿੱਤਾ ਜਾਂਦਾ ਉੱਥੇ ਯੂਜ਼ ਕਰਨ ਦਾ। ਜਦੋਂ ਵੀ ਮਤਲਬ ਕੋਈ ਵੀ ਗੱਲਬਾਤ ਹੁੰਦੀ ਆ, ਕੰਪਨੀ ਵਾਲੇ ਕੁੜੀਆਂ ਨੂੰ ਅਲੱਗ ਰੂਮ ਦੇ ਵਿੱਚ ਤਾੜ ਦਿੰਦੇ ਆ, ਫੋਨ ਤੱਕ ਨਹੀਂ ਦਿਖਾਉਂਦੇ, ਖਾਣਾ ਵੀ ਨਹੀਂ ਦਿੰਦੇ। ਜੇ ਕੋਈ ਬਿਮਾਰ ਆ, ਉਹਨਾਂ ਦਾ ਇਲਾਜ ਨਹੀਂ ਹੋਣਾ।
ਕਿਸ ਕਿਸਮ ਦਾ ਤਸ਼ੱਦਦ ਝੱਲਣਾ ਪਿਆ ਉੱਥੇ?
ਉੱਥੇ ਬਸ ਜਾਣੀ ਜ਼ਿਆਦਾ ਤੋਂ ਜ਼ਿਆਦਾ ਟੌਰਚਰ ਕਰਦੇ ਆ। ਬਸ ਟੌਰਚਰ ਇੱਦਾਂ ਵਾ ਵੀ ਜੇ ਕਿਸੇ ਮਤਲਬ ਫੈਮਿਲੀ ਤੋਂ ਇਹਨਾਂ ਨੇ $5000 ਲਿਆ ਵਾ ਤੇ ਉੱਥੇ ਕੰਮ ਜਿਹੜਾ ਇਹਨਾਂ ਨੇ ਕਹਿ ਤਾ ਉਹ ਕਰਨਾ ਹੀ ਪੈਣਾ ਵਾ। ਇਸ ਤਰੀਕੇ ਨਾਲ ਟੌਰਚਰ ਕੀਤਾ ਜਾਂਦਾ ਵਾ।
ਕੋਈ ਇੱਦਾਂ ਦੀ ਗੱਲ ਵੀ ਸਾਹਮਣੇ ਆਈ ਕਿ ਤੁਸੀਂ ਕੰਮ ਤੋਂ ਮਨਾ ਕੀਤਾ ਹੋਵੇ ਤੇ ਤੁਹਾਨੂੰ ਕਿਹਾ ਗਿਆ ਹੋਵੇ ਕਿ ਤੁਹਾਨੂੰ ਅਸੀਂ ਖਰੀਦਿਆ ਵਾ ਜਾਂ ਕੁਛ?
ਹਾਂਜੀ।
ਉਹ ਕੀ ਕਿਹਾ ਗਿਆ?
ਮੈਂ ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਾ ਵੀ ਜਿਵੇਂ ਕੰਪਨੀ ਦੇ ਵਿੱਚ ਇਹ ਪੈਸੇ ਲੈ ਲੈਂਦੇ ਆ, ਕੋਈ ਵੀ ਫੈਮਿਲੀ ਲੈਣ ਆਉਂਦੀ ਆ, ਉੱਥੇ ਪੈਸੇ ਲੈਂਦੇ ਆ, ਫਿਰ ਵੀ ਸਾਨੂੰ ਕਹਿਣਗੇ ਵੀ ਤੁਹਾਨੂੰ ਉੱਥੇ ਵੇਚ ਦਿੱਤਾ ਗਿਆ 2 ਸਾਲ ਲਈ, ਕੰਮ ਕਰਨਾ ਹੀ ਪੈਣਾ ਤੁਹਾਨੂੰ, ਨਹੀਂ ਕਰੋਗੇ ਤੁਸੀਂ ਉਹਨਾਂ ਦੇ ਪੈਸੇ ਭਰੋਗੇ ਫਿਰ ਵਾਪਸ ਦੇਣਗੇ ਤੁਹਾਡਾ ਪਾਸਪੋਰਟ।
ਬਾਹਰ ਜਾਣ ਦਾ ਕੀ ਕਾਰਨ ਸੀ? ਕਿਹਦੇ ਸੰਪਰਕ ਚ ਆਏ? ਕਿਵੇਂ ਤੁਹਾਡੀ ਗੱਲਬਾਤ ਹੋਈ? ਕਿਹੜੇ ਵੀਜ਼ੇ ਦੀ ਗੱਲ ਹੋਈ ਸੀ? ਕਿਹੜੇ ਵੀਜ਼ੇ ਤੇ ਉੱਥੇ ਗਏ?
ਮੇਰੇ ਨਾਲ ਕੁੜੀਆਂ ਸੀਗੀਆਂ ਦੋ, ਕੰਮ ਕਰਦੀਆਂ ਸੀਗੀਆਂ ਅਸੀਂ ਬਿਊਟੀ ਪਾਰਲਰ ਦਾ, ਅਤੇ ਉੱਥੇ ਜਾਣੀ ਲੁਧਿਆਣੇ ਮੈਂ ਕੰਮ ਕਰਦੀ ਸੀਗੀ ਅਤੇ ਉੱਥੇ ਕੁੜੀਆਂ ਸੀਗੀਆਂ ਅਤੇ ਉਹਨਾਂ ਨੇ ਮੈਨੂੰ ਦੱਸ ਪਾਈ ਸੀਗੀ ਇਸ ਏਜੰਟ ਬਾਰੇ। ਚਲੋ ਉਹਨਾਂ ਨੇ ਮੈਨੂੰ ਇਹਨਾਂ ਨਾਲ ਰਲਾਇਆ, ਉਹਨਾਂ ਦਾ ਵੀਜ਼ਾ ਮਗਰੋਂ ਆਇਆ, ਜਾਣੀ ਉਹ ਗਈਆਂ ਨਹੀਂ, ਮੈਨੂੰ ਉਹਨਾਂ ਨੇ ਭੇਜਤਾ। ਇਹ ਮੈਨੂੰ ਉੱਥੇ ਵੀ ਧਮਕੀਆਂ ਦਿੰਦੇ ਰਹੇ ਆ, ਕਹਿੰਦੇ ਵੀ ਜੇ ਤੂੰ ਨਾ ਆਈ।
ਇੱਥੇ ਨਾ ਆਈ ਤੇਰਾ ਪਾਸਪੋਰਟ ਬੈਨ ਕਰਾ ਦਾਂਗੇ, ਮੈਂ ਐਂ ਕਰ ਦੂੰ, ਮੈਂ ਜਿਉਂ ਕਰ ਦੂੰ, ਬੜਾ ਕੁਛ। ਇਹਦੀ ਮਤਲਬ ਵਾਈਫ ਵੀ ਮੈਨੂੰ ਫੋਨ ਕਰਕੇ ਧਮਕੀ ਦਿੰਦੀ ਰਹੀ ਆ।
ਏਜੰਟ ਦੀ?
ਏਜੰਟ ਦੀ।
ਕਿੱਥੋਂ ਦਾ ਏਜੰਟ ਸੀ, ਕੀ ਨਾਮ ਸੀ ਉਹਦਾ?
ਇਹ ਜਗਰਾਉਂ ਦਾ ਵਾ ਤੇ ਇਹਦਾ ਨਾਮ ਹੇਮਰਾਜ ਆ। ਹਾਂਜੀ।
ਤੁਹਾਨੂੰ ਇਹਨੇ ਕਿਹਾ ਸੀ ਵਰਕ ਪਰਮਿਟ ਦਾ ਤੇ ਤੁਹਾਨੂੰ ਭੇਜਿਆ ਟੂਰਿਸਟ ਵੀਜ਼ੇ ਤੇ?
ਹਾਂਜੀ, ਟੂਰਿਸਟ ਵੀਜ਼ੇ ਤੇ ਬੁਲਾਇਆ।
ਤੇ ਕਿਹਾ ਕੀ ਗਿਆ ਸੀ ਤੁਹਾਨੂੰ?
ਕਿਹਾ ਇੱਥੋਂ ਗਿਆ ਸੀ, ਕਹਿੰਦਾ ਸਿਲਾਈ ਦਾ ਕੰਮ 'ਚ ਤੁਹਾਨੂੰ ਬੁਲਾਇਆ ਜਾ ਰਿਹਾ ਵਾ ਤੇ ਉੱਥੇ ਤੇਰੀ 8 ਘੰਟੇ ਡਿਊਟੀ ਹੋਵੇਗੀ ਤੇ ਕੋਈ ਡਿਊਟੀ ਦਾ ਵੀ ਟਾਈਮ ਨਹੀਂ ਹੈਗਾ ਵਾ।
ਬਾਬਾ ਜੀ ਦੇ ਸੰਪਰਕ ਚ ਕਿਵੇਂ ਆਏ?
ਬਾਬਾ ਜੀ, ਮੇਰੀ ਫਰੈਂਡ ਆ, ਉੱਥੇ ਐਰਬਲ 'ਚ ਕੰਮ ਕਰਦੀ ਸੀਗੀ ਕੁੜੀ ਉੱਧਰੋਂ ਹੀ, ਤੇ ਉਹਨੇ ਮੇਰੀ ਬੜੀ ਹੈਲਪ ਕੀਤੀ। ਉਹਨੇ ਮੈਨੂੰ ਮਤਲਬ ਭਾਜੀ ਪ੍ਰਦੀਪ ਭਾਜੀ ਦਾ ਨੰਬਰ ਦਿੱਤਾ, ਉਹਨਾਂ ਦੀ ਜਾਣ ਪਹਿਚਾਣ ਸੀਗੀ। 3 ਮਹੀਨਿਆਂ ਤੋਂ ਮੈਂ ਬਾਬਾ ਜੀ ਦੇ ਕੰਟੈਕਟ 'ਚ ਆ।
ਹੁਣ ਵਾਪਸ ਪਰਤੇ ਹੋ, ਕਿਵੇਂ ਮਹਿਸੂਸ ਕਰਦੇ ਹੋ?
ਠੀਕ ਆ, ਹੁਣ ਤੇ ਵਧੀਆ। ਚਲੋ ਬਸ ਮੈਂ ਇਸ ਬੰਦੇ ਨੂੰ ਵਾਪਸ ਲਿਆ ਕੇ ਤੇ ਕੇਸ ਕਰਨਾ ਚਾਹੁੰਦੀ ਹਾਂ।
ਬਾਬਾ ਜੀ ਨੇ ਦੱਸਿਆ ਕਿ ਤੁਸੀਂ ਬਿਮਾਰ ਵੀ ਹੋ ਗਏ ਸੀ ਉੱਥੇ।
ਹਾਂਜੀ, ਮੈਂ ਬਿਮਾਰ ਹੋ ਗਈ ਸੀ।
ਫਿਰ ਉੱਥੇ ਦਵਾਈ ਦਵਾਈ ਇਹਨਾਂ ਨੇ?
ਨਹੀਂ, ਮੈਂ ਆਪ ਹੀ ਆਪਣਾ ਇਲਾਜ ਕਰਵਾਇਆ।
ਇੱਥੇ ਆ ਕੇ ਵੀ ਕਹਿੰਦੇ ਇੱਕ ਮਹੀਨਾ।
ਹਾਂਜੀ, 1 ਮਹੀਨਾ ਹੋ ਗਿਆ ਮੈਨੂੰ ਬਿਮਾਰ ਪਏ।
ਹੁਣ ਠੀਕ ਹੋ?
ਹਾਂਜੀ।
ਅਜੇ ਵੀ ਬਹੁਤ ਸਾਰੀਆਂ ਪੰਜਾਬ ਦੇ ਵਿੱਚ ਲੋਕ ਐਸੇ ਹੋਣਗੇ, ਨੌਜਵਾਨ ਐਸੇ ਹੋਣਗੇ ਜਿਹੜੇ ਚਾਹੁੰਦੇ ਨੇ ਕਿ ਵਿਦੇਸ਼ ਜਾਈਏ, ਉੱਥੇ ਸੈਟਲ ਹੋਈਏ। ਤੁਸੀਂ ਦੇਖ ਲਿਆ ਹੈ ਖਾੜੀ ਮੁਲਕਾਂ ਦੇ ਹਾਲਾਤਾਂ ਬਾਰੇ, ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਹਾਂਜੀ। ਹਾਂਜੀ। ਹਾਂਜੀ, ਮੈਂ ਤਾਂ ਇਹੀ ਕਹਿੰਦੀ ਹਾਂ ਵੀ ਜੋ ਵੀ ਕਰਨਾ ਆਪਣੇ ਪੰਜਾਬ 'ਚ ਰਹਿ ਕੇ ਕਰੋ, ਉੱਧਰ ਬਾਹਰ ਜਾਣ 'ਚ ਤਾਂ ਕੋਈ ਫਾਇਦਾ ਨਹੀਂ ਹੈਗਾ। ਜੋ ਵੀ ਤਰੱਕੀ ਕਰਨੀ ਆਪਣੇ ਦੇਸ਼ 'ਚ ਕਰੋ।
ਬੜੀ ਦੁੱਖ ਦੀ ਗੱਲ ਆ ਕਿ ਅੱਗੇ ਵੱਖ-ਵੱਖ ਸਮਿਆਂ ਦੇ ਉੱਤੇ ਜਿਹੜੀਆਂ ਖਾਸ ਕਰਕੇ ਅਰਬ ਮੁਲਕਾਂ 'ਚ ਲੜਕੀਆਂ ਜਾਂਦੀਆਂ, ਇਹਨਾਂ ਦੇ ਬਾਰੇ ਅਸੀਂ ਕਹਿ ਚੁੱਕੇ ਹਾਂ ਕਿ ਇੱਥੇ ਨਾ ਲੜਕੀਆਂ ਨੂੰ ਭੇਜੋ, ਪਰ ਫਿਰ ਵੀ ਜਿਹੜੇ ਏਜੰਟ ਆ ਉਹ ਪਿੰਡਾਂ ਦੇ ਵਿੱਚ ਫਿਰ ਕੇ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਨੂੰ ਉਧਰ ਲੈ ਜਾਂਦੇ ਆ, ਫਿਰ ਉੱਥੇ ਜਾ ਕੇ ਤੰਗ ਕਰਦੇ ਆ, ਉਹਨਾਂ ਦਾ ਸ਼ੋਸ਼ਣ ਕਰਦੇ ਆ, ਕਈ ਤਰ੍ਹਾਂ ਦੇ ਉਹਨਾਂ ਨੂੰ ਤਸੀਹੇ ਦਿੰਦੇ ਆ। ਸੋ ਇਹ ਲੜਕੀ ਜਿਹੜੀ ਆ ਮੋਗੇ ਦੇ ਨਜ਼ਦੀਕ ਪਿੰਡ ਦੀ ਹੈ ਕਿਸੇ ਤੋਂ। ਸੋ ਇਹ 8 ਜਨਵਰੀ ਨੂੰ ਇੱਥੋਂ ਗਈ ਸੀ ਤੇ ਇਹਨਾਂ ਨੂੰ ਕਹਿ ਕੇ ਵੀ ਤੁਹਾਡੇ ਘਰ ਦਾ ਕੰਮ ਹੈਗਾ, ਉਹਦੇ ਵਿੱਚ ਅਸੀਂ ਲੈ ਕੇ ਜਾ ਰਹੇ ਹਾਂ, ਪਰ ਉੱਥੇ ਲਿਜਾ ਕੇ ਇਸ ਲੜਕੀ ਨੂੰ ਜਿਹੜਾ ਹੈ, ਵੈਸੇ ਤਾਂ ਸਿੱਧਾ ਜਿਹੜਾ ਇਰਾਕ ਦੇ ਵਿੱਚ ਲੜਕੀਆਂ ਜਾ ਹੀ ਨਹੀਂ ਸਕਦੀਆਂ, ਤੇ ਪਹਿਲਾਂ ਇਹ ਦੁਬਈ ਲਿਜਾਂਦੇ ਆ, ਦੁਬਈ ਤੋਂ ਜਿਹੜਾ ਹੈਗਾ ਫਿਰ ਇਰਾਕ 'ਚ ਲੈ ਕੇ ਜਾਂਦੇ ਆ। ਸੋ ਅੱਗੇ ਵੀ ਉੱਥੋਂ ਇੱਕ ਲੜਕੀ ਵਾਪਸ ਮੰਗਵਾਈ ਸੀ, ਬੜਾ ਉਹਨੂੰ ਵੀ ਤੰਗ ਸੀ। ਇਹਨਾਂ ਦੀ ਵੀਡੀਓ ਜਿਹੜੀ ਹੈਗੀ ਆ ਆਪਣੇ ਫੇਸਬੁੱਕ ਤੇ ਆਈ ਸੀ ਤੇ ਫਿਰ ਇਹਨਾਂ ਨੇ ਸੰਪਰਕ ਕੀਤਾ ਪਰਿਵਾਰ ਨੇ। ਸੋ ਗੁਰੂ ਨੇ ਕਿਰਪਾ ਕੀਤੀ ਆ, ਬਹੁਤ ਇਹਦੇ ਕਸ਼ਟ ਦੇ ਵਿੱਚੋਂ ਨਿਕਲੀ ਆ। ਹੁਣ ਵੀ ਇਹਨੂੰ ਤਕਰੀਬਨ ਮਹੀਨੇ ਦੇ ਕਰੀਬ ਜਿਹੜਾ ਹੈਗਾ ਬਾਹਰੋਂ ਆਈ ਨੂੰ ਹੋ ਗਿਆ, ਪਰ ਇੰਨੀ ਬਿਮਾਰ ਸੀ, ਇੰਨੀ ਇਹਦੀ ਹਾਲਤ ਮਾੜੀ ਸੀ ਕਿ ਇਹ ਬੋਲ ਵੀ ਨਹੀਂ ਸਕਦੀ ਸੀ, ਇੰਨਾ ਇਹਦੇ ਨਾਲ ਧੱਕਾ ਹੋਇਆ। ਸੋ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕੋਈ ਵੀ ਏਜੰਟ ਹੋਵੇ, ਹੁਣ ਇੱਥੇ ਮੁੰਡਿਆਂ ਨੂੰ ਵੀ ਕਈ ਬਾਹਰ ਭੇਜੀ ਜਾਂਦੇ, ਕਹਿੰਦੇ ਤੁਹਾਡੇ ਕੋਲ ਪੈਸਾ ਕੋਈ ਨਹੀਂ ਲੈਣਾ, ਉਧਰ ਹੁਣ 40-40 ਲੱਖ ਉਹਨਾਂ ਨੂੰ ਟੌਰਚਰ ਕਰਦੇ ਆ, ਕਹਿੰਦੇ ਪੈਸੇ ਭੇਜੋ ਫਿਰ ਅਸੀਂ ਉਹਨਾਂ ਨੂੰ ਛੱਡਾਂਗੇ। ਅਸੀਂ ਕਹਿੰਦੇ ਕਿ ਇਹੋ ਜਿਹੇ ਜਿਹੜੇ ਕਹਿੰਦੇ ਆ ਫ੍ਰੀ 'ਚ ਅਸੀਂ ਲੈ ਜਾਂਗੇ ਜਾਂ ਆਹ ਕਰ ਦਾਂਗੇ, ਇਹੋ ਜਿਹੇ ਏਜੰਟਾਂ ਤੋਂ ਬਚੋ, ਚਾਹੇ ਲੜਕਾ ਹੋਵੇ ਚਾਹੇ ਲੜਕੀ। ਜੇ ਜਾਣਾ ਹੀ ਆ ਬਾਹਰ, ਕੋਈ ਕੰਮ ਸਿੱਖ ਕੇ ਜਾਓ, ਕਿਸੇ ਚੰਗੇ ਮੁਲਕ ਵਿੱਚ ਜਾਓ, ਉੱਥੇ ਵਰਕ ਪਰਮਿਟ ਤੇ ਜਾਓ, ਜਾਂ ਕਿਸੇ ਜਿਹੜੀ ਗਲਤ ਤਰੀਕੇ ਦੇ ਨਾਲ ਕਹਿੰਦੇ ਵੀ ਤੁਹਾਨੂੰ ਭੇਜ ਦਾਂਗੇ। ਹੁਣ ਉਹ ਬਹੁਤ ਸਖਤਾਈ ਹੋ ਗਈ ਆ, ਜਿਹੜੀਆਂ ਸਾਰੀਆਂ ਸਰਹੱਦਾਂ ਸੀਲ ਹੋ ਗਈਆਂ ਹਰ ਥਾਂ ਦੇ ਉੱਤੇ। ਜਿਹੜੇ ਅੱਗੇ ਇਹ ਕਹਿ ਕੇ ਡੌਂਕੀਆਂ ਲਵਾਉਂਦੇ ਸੀ, ਹੁਣ ਉਹਨਾਂ ਨੂੰ ਪਤਾ ਡੌਂਕੀਆਂ ਤਾਂ ਲੱਗਦੀਆਂ ਨਹੀਂ, ਉਹ ਬੱਚੇ ਬੰਦਿਆਂ ਨੂੰ ਇਕੱਠੇ ਕਰਕੇ ਉੱਥੇ ਫਿਰ ਟੌਰਚਰ ਕਰਦੇ ਆ, ਉਹਨਾਂ ਦੇ ਘਰਦਿਆਂ ਕੋਲ ਪੈਸੇ ਮੰਗਵਾਉਂਦੇ ਆ। ਜਿਸ ਤਰ੍ਹਾਂ ਇਸੇ ਤਰ੍ਹਾਂ ਹੀ ਲੜਕੀ ਦੇ ਨਾਲ ਹੋਇਆ, ਇਹਨੂੰ ਵੀ ਜਿਹੜਾ ਹੈਗਾ ਚੰਗੇ ਭਵਿੱਖ ਵਾਸਤੇ ਇਹ ਬੱਚੀ ਬਾਹਰ ਗਈ ਸੀ, ਪਰ ਇਹਦੀ ਹਾਲਤ ਬਹੁਤ ਮਾੜੀ ਹੋਈ। ਇਹੋ ਜਿਹੇ ਏਜੰਟਾਂ ਤੋਂ ਬਚੋ, ਧੋਖਾਧੜੀ ਤੋਂ ਬਚੋ। ਇਹ ਬੱਚਿਆਂ ਨੂੰ ਧੋਖਾ ਦਿੰਦੇ ਆ, ਅੱਗੇ ਜਾ ਕੇ ਇਹ ਕੰਮ ਤਾਂ ਕੀ ਦੇਣਾ, ਉਹਨਾਂ ਨੂੰ ਕੰਮ ਤੋਂ ਵੀ ਕਈਆਂ ਨੂੰ ਨਕਾਰਾ ਕਰ ਦਿੰਦੇ ਆ। ਸੋ ਇਸ ਵਾਸਤੇ ਸਾਡੀ ਹੱਥ ਜੋੜ ਕੇ ਬੇਨਤੀ ਆ, ਖਾਸ ਕਰਕੇ ਸਾਡੀਆਂ ਬੀਬੀਆਂ ਨੂੰ ਵੀ ਅਰਬ ਮੁਲਕਾਂ ਦੇ ਵਿੱਚ ਬਿਨਾਂ ਕਿਸੇ ਖਾਸ ਜਿਹੜੇ ਹੈਗੇ ਆ ਕਾਰਨ ਤੋਂ ਨਾ ਜਾਓ। ਜਿਹੜੇ ਇਸੇ ਤਰ੍ਹਾਂ ਪਿੰਡਾਂ 'ਚ ਫਿਰਦੇ ਆ, ਗਰੀਬ ਪਰਿਵਾਰਾਂ ਨੂੰ ਟਾਰਗੇਟ ਕਰਦੇ ਆ, ਜੇ ਇਹਨਾਂ ਨੂੰ ਦੇਖਦੇ ਵੀ ਪਿੱਛੇ ਇਹਨਾਂ ਦੀ ਕੋਈ ਜਿਹੜੀ ਹੈ ਹੈਲਪ ਕਰਨ ਵਾਲਾ ਨਹੀਂ, ਫਿਰ ਉੱਥੇ ਜਾ ਕੇ ਬੱਚੇ ਜਿਹੜੇ ਹੈਗੇ ਆ ਦੁੱਖ ਭੋਗਦੇ ਆ, ਟੌਰਚਰ ਹੁੰਦੇ ਆ। ਤੇ ਫਿਰ ਇਹੋ ਜਿਹੀਆਂ ਵੀਡੀਓ ਜਦੋਂ ਅਸੀਂ ਦੇਖਦੇ ਆ ਤੇ ਸਾਡਾ ਵੀ ਦਿਲ ਪਸੀਜਦਾ। ਸੋ ਇਹ ਬੀਬੀ ਆਪਣੇ ਦੁਬਾਰਾ ਪਰਿਵਾਰ ਵਿੱਚ ਆਈ ਹੈ, ਗੁਰੂ ਮਹਾਰਾਜ ਦਾ ਅਸੀਂ ਧੰਨਵਾਦ ਕਰਦੇ ਹਾਂ, ਵਿਦੇਸ਼ ਮੰਤਰਾਲੇ ਤੇ ਐਮਬੈਸੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਦੀ ਹੈਲਪ ਕੀਤੀ ਤੇ ਅੱਜ ਇਹ ਆਪਣੇ ਪਰਿਵਾਰ ਦੇ ਵਿੱਚ ਆ। ਗੁਰੂ ਪਾਤਸ਼ਾਹ ਕਿਰਪਾ ਕਰਨ, ਇਹ ਆਪਣੇ ਜੀਵਨ ਦੇ ਵਿੱਚ ਤਰੱਕੀਆਂ ਕਰੇ, ਪਰ ਇਹੋ ਜਿਹੇ ਤਰੀਕੇ ਦੇ ਨਾਲ ਅਸੀਂ ਕਹਿੰਦੇ ਬਾਹਰ ਨਾ ਜਾਓ। ਧੰਨਵਾਦ।